ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੱਲੇ ਹਾਂ ਸ਼੍ਰੀ ਹਜੂਰ ਸਾਹਿਬ ਨੰਦੇੜ ਨੂੰ ਤੇ ਜੱਥਾ ਹੈਗਾ ਸਾਡਾ ਤਿੰਨ ਸੌ ਬੰਦੇ ਦਾ। ਮੈਂ ਸੋਚਿਆ ਇੱਕ ਬਲੌਗ ਬਣਾ ਕੇ ਪਾ ਦਿੰਦੇ ਹਾਂ। ਚਲੋ ਜਾਂਦੇ ਹਾਂ ਥੱਲੇ। ਅਸੀਂ ਆ ਗਏ ਥੱਲੇ ਪਲੇਟਫਾਰਮ ਨੰਬਰ ਦੋ ਤੇ।
ਅੱਧੀ ਰਹਿ ਗਈ ਸੰਗਤ, ਅੱਧੀ ਆ ਰਹੀ ਠਹਿਰ ਕੇ।
ਸੰਗਤਾਂ ਬੈਠੀਆਂ ਹੋਈਆਂ ਨੇ। ਆਹ ਗੱਡੀ ਦਾ ਨੰਬਰ ਆ ਗਿਆ ਜੀ। ਤਿੰਨ ਸੌ ਬੰਦੇ ਜੱਥਾ ਵਾ। ਇਹ ਸਾਨੂੰ ਬੰਦਾ ਚੜਾਉਣ ਆਇਆ ਵਾ ਤੇ ਬਾਬਾ ਨਾਲ ਚੱਲਿਆ ਸਾਡੇ।
ਉੱਤੇ ਤਿੰਨ ਘੰਟੇ ਆ ਗਏ ਅਸੀਂ ਜਲੰਧਰ।
ਅਸੀਂ ਆ ਗਏ ਜਲੰਧਰ ਤੇ ਨਾਲ ਜੈਲ ਤੋਂ ਲੁਧਿਆਣਾ, ਫਗਵਾੜਾ। ਅਸੀਂ ਜਾ ਰਹੇ ਨਾਲ ਨਾਲ। ਤੇ ਸੋਚਿਆ ਭੇਲਪੂਰੀ ਬਣਾਈ ਟ੍ਰੇਨ 'ਚ, ਅਸੀਂ ਬਣਾਈ ਭੇਲਪੂਰੀ ਤੇ ਨਾਲ ਖਵਾਈ ਸੰਗਤਾਂ ਨੂੰ।
ਦੋ ਟੋਟੇ ਕਰ ਲਓ, ਨਿਚੋੜ ਲਓ ਤੁਸੀਂ। ਨਾ ਵੇਖ ਕਿੱਥੇ ਉਤਰ ਗਿਆ।
ਇਹ ਸਾਡੀ ਐਤਵਾਰ ਦੀ ਗੱਲ
ਇੰਨੀ ਨੀ ਕਮਾਲ ਕਰ
ਟ੍ਰੇਨ
ਵੱਡੀ ਕੱਟੀ ਚਾਹੀਦੀ ਹੈ ਨਾ। ਆਹ ਮੈਂ ਸਬਜ਼ੀ ਵਾਸਤੇ ਲਈ, ਸਬਜ਼ੀ ਪਾਉਣ ਵਾਸਤੇ।
ਮਿਕਸ ਕਰ ਰਹੇ ਨੇ। ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਹਜੂਰ ਸਾਹਿਬ ਨਾਂਦੇੜ ਨੂੰ।
ਹਜ਼ੂਰ ਸਾਹਿਬ ਨਾਂਦੇੜ।
ਦੇਖੋ ਨਾਂਦੇੜ ਸਟੇਸ਼ਨ।
ਸਤਿ ਸ੍ਰੀ ਅਕਾਲ।
ਜੈਕਾਰੇ ਲਾ ਰਹੇ ਨੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਜ਼ੂਰ ਸਾਹਿਬ ਨਾਂਦੇੜ।
आपका स्टेशन बाहर गए गए तुम्हारे गाड़ी रहती।
हम्म।
बाहर गए गए गाड़ी रहती तुम्हारे बस।
हम्म, बस लगी है।
यहाँ पे जो स्टेशन के बाहर गए ना।
ਟ੍ਰੇਨ ਆ ਗਏ ਅਸੀਂ ਸੱਚਖੰਡ ਦਰਬਾਰ 'ਚ ਤੇ ਚੱਲੇ ਲੋਕਲ ਗੁਰਦੁਆਰੇ। ਆਹ ਲੋਕਲ ਗੁਰਦੁਆਰੇ ਵਿੱਚ ਆਏ ਨੇ। ਵਾਹਿਗੁਰੂ। ਲੋਕਲ ਗੁਰਦੁਆਰੇ ਘੁੰਮ ਰਹੇ ਅਸੀਂ ਲੋਕਲ। ਅਸੀਂ ਸੋਚਿਆ ਚੱਲ ਚੱਲੀਏ ਗਾਗਰ ਦੀ ਸੇਵਾ ਚੱਲੇ ਅਸੀਂ। ਆਹ ਦੇਖੋ ਬਾਬਾ ਜਾਪ ਜਕਾ ਰਿਹਾ, ਸੰਗਤਾਂ ਬੋਲ ਰਹੀਆਂ ਨੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਗੁਰੂ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਬਾ ਜੀ ਆ ਗਏ ਨੇ, ਦੇਖੋ ਉਹ ਉੱਥੋਂ ਆ ਰਹੇ ਬਾਬਾ ਜੀ। ਆਹ ਸੰਗਤਾਂ ਬਾਬਾ ਜੀ ਆਉਣ ਵਾਲੇ ਨੇ। ਆ ਗਏ ਬਾਬਾ ਜੀ।
ਫਤਿਹ।
ਵਾਹਿਗੁਰੂ ਹੁਣ ਭੱਜਣਾ ਪੈਣਾ, ਭੱਜੋ ਭੱਜੋ। ਦੇਖੋ ਸੰਗਤਾਂ ਭੱਜ ਰਹੀਆਂ ਨੇ, ਬਾਬਾ ਚੱਲ ਰਿਹਾ ਪਿਆ। ਅਸੀਂ ਚੱਲੇ ਹੁਣ ਅੱਗੇ ਬਾਬੇ ਦੇ ਨਾਲ ਨਾਲ। ਹੁਣ ਅਸੀਂ ਆ ਗਏ ਉੱਥੇ ਥੋੜ੍ਹਾ ਉਹ ਪਿੰਡ ਆ, ਥੋੜ੍ਹਾ ਉਹ ਪਾਸੇ ਆ, ਨਾਲ ਨਾਲ ਨਦੀ ਆ। ਅਸੀਂ ਇੱਥੋਂ ਨਿਕਲ ਗਏ ਤੇ ਅਸੀਂ ਚੱਲੇ ਹੁਣ ਸੱਚਖੰਡ ਦਰਬਾਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚੱਲਦੇ ਸੰਗਤਾਂ ਵੇਖੋ, ਸੰਗਤਾਂ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰਦੁਆਰਾ ਸਾਹਿਬ ਸ਼੍ਰੀ ਯਾਦਗਾਰ ਸਾਹਿਬ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਜੀ। ਇਹ ਸ਼੍ਰੀ ਹਜੂਰ ਸਾਹਿਬ ਗੁਰਦੁਆਰਾ, ਜਹਾਜ਼ ਵਾਲਾ ਗੁਰਦੁਆਰਾ। ਆਹ ਵੇਖੋ ਬਾਦਲ।
ਨਹੀਂ ਯਾਰ, ਬਣੀ ਨਹੀਂ ਹੈ। ਓਏ ਤੂੰ ਤਾਂ ਵੀਡੀਓ ਬਣਾਉਣਾ ਤੇ ਇਹੀ ਉੱਥੇ ਚੜ੍ਹਦੀ।
ਅਸੀਂ ਉੱਪਰ ਹੀ ਜਾਵਾਂਗੇ ਜਹਾਜ਼ 'ਚ, ਉਹ ਤੁਹਾਨੂੰ ਦਿਖਾਵਾਂਗੇ। ਅਸੀਂ ਆ ਗਏ ਵਾਪਸ ਸੱਚਖੰਡ ਦਰਬਾਰ 'ਚ। ਸੱਚਖੰਡ ਦਰਬਾਰ 'ਚ ਆਰਤੀ ਤੋਂ ਬਾਅਦ ਨਾਚ ਪਾਉਂਦੇ ਨਾਮ। ਵੇਖੋ ਵਾਹਿਗੁਰੂ, ਅਸੀਂ ਚੱਲੇ ਨਾਮ ਜਪਣ। ਵਾਹਿਗੁਰੂ। ਬਾਬੇ ਦਾ ਸਮਾਗਮ
ਫੋਨ ਵੀ ਕਰਦਾ ਰੇ ਉਹਦੇ ਦਾਦੇ ਨੇ ਫੋਨ ਵੀ ਕਰਤਾ ਈ।
ਵਾਹਿਗੁਰੂ।